ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਆਏ ਅੱਜ ਬਾਈ ਦੀਪ ਕੋਲੇ ਤੇ ਤੁਹਾਨੂੰ ਇੱਕ ਦਿਖਾਉਣਾ ਫੋਰਡ ਤੇ ਦੋ ਤਿੰਨ ਟਰੈਕਟਰ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ ਤੇ ਆਪਾਂ ਮਿਲਾਉਣਾ ਤੁਹਾਨੂੰ ਬਾਈ ਦੀਪ ਨਾਲ। ਤੇ ਸਾਡੀ ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਆਪਾਂ ਮਿਲਾਉਣਾ ਤੁਹਾਨੂੰ ਹੁਣ ਬਾਈ ਦੀਪ ਦੇ ਨਾਲ। ਹੋਰ ਦੀਪ, ਕੀ ਹਾਲ ਚਾਲ ਆ?
ਠੀਕ ਠਾਕ ਬਾਈ ਜੱਸੀ, ਵਧੀਆ, ਬਹੁਤ ਵਧੀਆ।
ਵਧੀਆ ਬਾਈ, ਜਮਾਂ ਜਮਾਂ ਵਧੀਆ ਬਾਈ।
ਹੋਰ ਸੁਣਾ ਬਾਈ, ਕੀ ਹਾਲ? ਠੀਕ ਆ ਬਾਈ? ਪਹਿਲਾਂ ਤਾਂ ਬਾਈ ਸਾਰੇ ਭਰਾਵਾਂ ਦਾ ਧੰਨਵਾਦ ਬਾਈ, ਆਪਣੀ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਵਧੀਆ ਪਿਆਰ ਦਿੱਤਾ ਬਾਈ।
ਹਾਂ, ਪਿਆਰ ਦਿੱਤਾ, ਸਹੀ ਗੱਲ ਹੈ।
ਜਿਵੇਂ ਆਪਾਂ ਦੋ ਟਰੈਕਟਰ ਦਿਖਾਏ ਸੀ ਤੇ ਫੋਰ ਦਿਖਾਇਆ ਸੀ, ਇੱਕ ਛੱਤੀ ਸੌ ਤੇ ਇੱਕ ਉਹ ਸਵਰਾਜ ਹੈ ਨਾ, ਬਹੁਤ ਪਿਆਰ ਮਿਲਿਆ ਬਾਈ ਆਪਾਂ ਨੂੰ ਉਸ ਵੀਡੀਓ 'ਚ।
ਹਾਂ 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 ਹਾਂ, ਸਵਰਾਜ, ਹਾਂ। ਹੂੰ ਹੂੰ ਹਾਂ ਹੂੰ
ਤੇ ਉਹ ਤਾਂ ਫੋਰਡ ਬਾਈ ਆਪਾਂ ਦੇਤਾ ਸੀਗਾ, ਵੀਡੀਓ ਦੇ ਜ਼ਰੀਏ ਦਿੱਤਾ ਸੀਗਾ। ਤੇ ਇੱਕ ਆਪਾਂ ਫੋਰਡ ਬਾਈ ਹੋਰ ਲਿਆਂਦਾ, ਕੱਲ ਆਇਆ ਆਪਣੇ ਕੋਲ, ਇਹ ਲਿਆ ਜਾ ਟਰੈਕਟਰ ਚੈੱਕ ਕਰਾ ਦੇ ਜੱਸੀ।
ਹਾਂ ਹਾਂ ਹਾਂ
ਇੱਕ ਗੱਲ ਹੋਰ ਆ ਬਾਈ, ਟਰੈਕਟਰ ਦਾ ਨਾਟ ਨਾਟ ਦਿਖਾਵਾਂਗੇ ਆਪਾਂ ਵੀਡੀਓ 'ਚ, ਤੇ ਵੀਡੀਓ ਸਕਿਪ ਨਾ ਕਰਿਓ ਬਾਈ, ਸਾਰੀ ਦਿਖਾਇਓ, ਪੂਰੀ ਵੀਡੀਓ ਦੇਖਿਓ ਬਾਈ।
ਹਾਂ, ਠੀਕ ਆ। ਹਾਂ, ਪੂਰੀ ਵੀਡੀਓ ਦੇਖ ਕੇ ਜ਼ਰੂਰ ਜਾਇਓ।
ਜੱਸੀ ਇੱਥੋਂ ਲੱਗ ਜਾ ਇਹਨੂੰ, ਲੈਂਕਾਂ ਤੱਕ ਦਿਖਾਵਾਂਗੇ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਸਾਰਾ ਰੀਜਨਲ ਹੈ ਜੱਸੀ, ਕਿਤੋਂ ਕਲਮ ਨਹੀਂ ਲੱਗੀ ਟਰੈਕਟਰ ਦੇ। ਜੇ ਕੋਈ ਬੰਦਾ ਕਹਦੇ ਛਿੱਟਾ ਰੰਗ ਦਾ ਵੀ ਲਿਬੜਿਆ ਲੱਗਿਆ ਹੈਗਾ, ਜਿੰਨੀ ਆਪਾਂ ਨੂੰ ਅਗਲਾ ਸਾਈ ਪਾਊ ਦੁੱਗਣੀ ਤਿੱਗਣੀ ਲੈ ਜੇ।
ਹਾਂ, ਠੀਕ ਆ।
ਤੇ ਗੇਅਰ ਇੰਜਨ ਦਾ ਐਡਾ ਚੰਗਾ ਬਾਈ, ਜਿਹਨੇ ਘਰੇ ਰੱਖਣਾ ਨਾਲ ਮਿਸਤਰੀ ਲਿਆਵੇ, ਨਾ ਤਾਂ ਨਾ ਤਾਂ ਕੋਈ ਬਲੋ ਆ ਤੇ ਨਾ ਕੋਈ ਇਹਨੇ ਕੋਈ ਤੇਲ ਮਾਰਨਾ, ਨਾ ਕੋਈ ਭਾਫ ਦਾ ਛੱਟਾ ਮਾਰਨਾ ਇਹਨੇ।
ਹੂੰ ਹੂੰ ਨਾਲ ਮਿਸਤਰੀ ਲਿਆਵੇ, ਠੀਕ ਆ। ਹਾਂ, ਸਹੀ ਗੱਲ ਹੈ। ਹਾਂ ਹਾਂ ਹੂੰ ਹੂੰ
ਟਰੈਕਟਰ ਚੈੱਕ ਕਰਾ ਦੇ ਬਾਡੇ ਲਾ ਸਾਰਾ ਜੱਸੀ, ਨਾਲ ਦੇ ਮਗਰਿਆੜਾ ਟਰੈਕਟਰ ਦੇ ਚੈੱਕ ਕਰਾ ਦੇ।
ਨਾਲ ਦੇ ਮਗਰਿਆੜਾ ਜੀ ਆਇਆ ਵੀ ਜ਼ਿਮੀਦਾਰ ਘਰਾਣਾ, ਸ਼ੌਂਕੀ ਜੱਟ ਲਿਖਿਆ ਪਿੱਛੇ।
ਇੱਥੇ ਨਾ ਇਹ ਨਾ ਬਾਈ ਜੂ ਪੈਪ ਲੱਗੀ ਹੋਈ ਸੀ, ਇਹਦੇ ਫਾਈਬਰ ਵਾਲੀ ਛਤਰੀ ਲੱਗੀ ਹੋਈ ਸੀ, ਉਹ ਅਗਲੇ ਲਾ ਲਈ, ਚੱਲ ਲਾ ਲੈਂਦੇ ਆਪਾਂ ਨੂੰ ਕੀ ਯਾਰ, ਜੋ ਗੱਲ ਹੀ ਹੋ ਗਈ ਸੀ ਆਪਣੀ।
ਅੱਛਾ, ਠੀਕ ਆ, ਫਾਈਬਰ ਵਾਲੀ ਛੱਤ ਲਾ ਲਈ। ਹਾਂ ਹਾਂ,
ਤੇ ਕਿਸੇ ਪਾਸੋਂ ਢਾਲੇ ਇਹਨਾਂ ਵੀ ਨਹੀਂ ਗਲਿਆ ਜੱਸੀ, ਇੱਧਰਲੇ ਪਾਸੇ ਦੇ ਵੀ ਗੇੜਾ ਦੇ, ਟੂਪਾ ਟੂਪਾਂ ਕੋਲੋਂ ਦਿਖਾ ਦੇ ਸਾਰਾ, ਕਿਤੇ ਕਲਮ ਨਹੀਂ ਲੱਗੀ ਇਹਦੇ।
ਠੀਕ ਆ ਬਈ। ਹਾਂ, ਜਮਾ ਬਾਈ। ਹਾਂ
ਅਗਲਾ ਨਾ ਮਾਰ ਕੇ ਫਫਾਰਾ ਰੰਗ ਦਾ ਕਹਿੰਦਾ ਬਾਈ ਰੀਜਨ ਵਾਲਾ, ਮੰਨਦਾ ਹੀ ਨਹੀਂ ਅਗਲਾ, ਸਾਰਾ ਰੀਜਨ ਵਾਲਾ ਬਾਈ।
ਹਾਂ, ਕਹਿੰਦਾ ਸਹੀ ਗੱਲ ਹੈ, ਰੀਜਨਲ ਮੰਨਦਾ ਹੀ ਨਹੀਂ ਅਗਲਾ ਜਮਾ।
ਆ ਦਿਖਾ ਦੇ ਪਿੱਛੋਂ ਅੱਗੋਂ ਆਹ ਦਿਖਾ ਦੇ ਸਾਰਾ।
ਹਾਂ, ਜਮਾ ਬਾਈ, ਟਾਇਰਾਂ ਟੂਰਾਂ ਦਾ ਜਾਂ।
ਤੇ ਇੱਥੇ ਮੀਟਰਾਂ ਕੋਲੋਂ ਚੈੱਕ ਕਰਾ ਦੇ ਫੋੜ ਬਾਈ ਸਾਰਾ, ਉੱਤੇ ਬਹਿ ਕੇ ਚੈੱਕ ਕਰਾ ਦੇ, ਕੋਈ ਚੱਕਰ ਨਹੀਂ।
ਅੱਛਾ, ਲਓ ਜੀ, ਉੱਤੇ ਬਹਿ ਕੇ ਚੈੱਕ ਕਰਾਉਣਾ ਤੁਹਾਨੂੰ ਪ੍ਰਧਾਨ।
ਨਾਟ ਨਾਟ ਦਿਖਾ ਦੇ ਟਰੈਕਟਰ ਦਾ, ਜਿਵੇਂ ਤਸੱਲੀ ਹੁੰਦੀ ਉਵੇਂ ਕਰਕੇ ਲੈ ਜਾਓ ਬਾਈ।
ਆਹ ਦੇਖੋ ਬਾਈ ਮੀਟਰ ਮੋਟਰ। ਹਾਂ, ਉਵੇਂ ਕਰਕੇ ਲੈ ਜਾਓ ਬਾਈ।
ਤੇ ਟਰੈਕਟਰ ਸਟਾਰਟ ਕਰਦੇ ਆ ਜੱਸੀ ਆਪਾਂ, ਦਿਖਾ ਦੇ ਕੋਈ ਨਹੀਂ ਕੈਮਰੇ 'ਚ।
ਲਓ ਜੀ, ਸਾਰਾ ਬਾਈ।
ਸਰਵਿਸ ਕਰਾ ਲੈ ਜੱਸੀ ਇਹਦੀ ਗੱਲੀ, ਹੋਰ ਕੁਛ ਨਹੀਂ ਭਾਲਦਾ।
ਹੁਣ ਦਿੰਨੇ ਆ ਭਰਾ।
ਵਾਈਬ੍ਰੇਸ਼ਨ ਦਿਖਾ ਦੇ ਟਰੈਕਟਰ ਦੇ, ਮਗਰਿਆੜ ਦੇਖ ਇਹਦੇ ਟਰੈਕਟਰ ਦੀ ਵਾਈਬ੍ਰੇਸ਼ਨ ਆ,
ਹੂੰ ਆਹ ਵਾਈਬ੍ਰੇਸ਼ਨ ਦਿਖਾਉਣਾ ਜੀ ਤੁਹਾਨੂੰ। ਆ ਮਗਰਿਆੜ ਦੇਖੋ ਜਮਾ।
ਖੇਤਾਂ ਔਖਣਾ ਹਿਲਦੇ ਆ ਬਾਈ ਇਹਦੀ ਆਵਾਜ਼ ਨਾਲ।
ਹਾਂ, ਬਾਜ ਨਾ ਪੂਰਾ ਪਕਾਰਾ ਪੂਰਾ ਪੈਂਦਾ ਪੈਂਦੀ ਆ ਪੂਰੀ ਗੂੰਜ ਜਮਾ ਜਮਾ ਬਾਈ।
ਹੈ ਫਕਾਰਾ ਜੱਸੀ। ਟਰੈਕਟਰ ਦਾ ਰੇਟ ਚੈੱਕ ਕਰਾ ਦੇ ਜੱਸੀ,
ਠੀਕ ਹੈ।
ਇੱਕ ਲੱਖ ਤੇ ਸੱਤਰ ਹਜ਼ਾਰ ਟਰੈਕਟਰ ਦਾ ਇੱਕੋ ਰੇਟ ਕਹਾਂਗੇ ਜੱਸੀ, ਜੇ ਕੋਈ ਕਮੀ ਪੇਚੀ ਹੋਈ ਆਪਾਂ ਦੇਣਦਾਰ ਆ।
ਹਾਂ ਹਾਂ ਹਾਂ,
ਇੱਕ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਦੇਵਾਂਗੇ, ਕੋਈ ਦਲਾਲੀ ਨਹੀਂ ਫਲਾਲੀ ਨਹੀਂ, ਘਰੇ ਆਓ ਟਰੈਕਟਰ ਲਿਜਾਓ, ਕਾਗਜ਼ਾਂ ਪੱਤਰਾਂ ਦੀ ਜ਼ਿੰਮੇਵਾਰੀ ਆ।
ਠੀਕ ਆ। ਕੋਈ ਦਲਾਲੀ ਨਹੀਂ ਫਲਾਲੀ, ਤੇ ਜਾਓ, ਸਹੀ ਗੱਲ ਆ। ਹਾਂ,
ਟਰੈਕਟਰ ਤਾਂ ਇੰਨਾ ਸੋਹਣਾ ਯਾਰ, ਏਜੰਸੀ ਦੇ ਨਾਲ ਦੀਆਂ ਲਾਈਟਾਂ ਆਈਆਂ ਆ, ਹਾਈਲੈਕਸ ਚੈੱਕ ਕਰਾ ਦੇ, ਨਾਲ ਦੇ ਸ਼ੀਸ਼ੇ ਆ ਲਾਈਟਾਂ ਦੇ।
ਨਾਲ ਦੀਆਂ ਲਾਈਟਾਂ, ਹਾਂ, ਮਿਲਦੀਆਂ ਨਹੀਂ। ਨਹੀਂ, ਹਾਂ ਹਾਂ ਹਾਂ, ਸਹੀ ਗੱਲ ਆ।
ਕੱਲੀ ਜਾਲੀ ਤੇ ਰੰਗ ਜ਼ਰੂਰ ਕਰਵਾਇਆ ਬਾਈ ਆਪਾਂ।
ਠੀਕ ਆ ਜੀ। ਹਾਂ, ਜਾਲੀ ਤੇ ਕੀਤਾ ਹੋਇਆ ਜਿਹੜੀ ਗੱਲ ਆ।
ਤੇ ਅੱਗੇ ਆਪਾਂ ਦੋ ਤਿੰਨ ਟਰੈਕਟਰ ਹੋਰ ਦਿਖਾਉਂਦੇ ਆ ਬਾਈ ਆ ਜਾ।
ਹਾਂ,
ਪਾ ਹੀ ਦਿੰਨੇ ਇਹ ਵੀ ਯਾਰ।
ਭਾਈ ਦੇ।
ਆਸ਼ਾ ਚੈੱਕ ਕਰਾ ਦੇ ਅੱਗੇ।
ਠੀਕ ਹੈ ਜੀ, ਆਸ਼ਾ ਖੜਾ ਜੀ।
ਇਹ ਆ ਚੁਰਾਨਵੇਂ ਮਾਡਲ ਬਾਈ।
ਚੁਰਾਨਵੇਂ ਮਾਡਲ ਬਾਈ।
ਤੇ ਪੰਜਾਬ ਨੰਬਰ ਆ। ਟਰੈਕਟਰ ਦੇ ਟਾਇਰ ਮਗਰਲੇ ਹੈਗੇ ਅੱਸੀ ਤੋਂ ਪਚਾਸੀ ਪੈਸੇ ਬਾਈ।
ਠੀਕ ਹੈ ਜੀ।
ਸਾਰਾ ਰੀਜਨਲ ਆ, ਬਸ ਲੋੜ ਹੀ ਨਹੀਂ ਕੰਧਾਂ 'ਚ ਵੜਨ ਦੀ ਯਾਰ।
ਕੰਧਾਂ ਹੀ ਬਣਦੀ, ਹਾਂ।
ਗੇਅਰ ਇੰਜਨ ਦਾ ਓਕੇ ਆ ਬਾਈ।
ਹਾਂ।
ਟਰੈਕਟਰ ਦਾ ਰੇਟ ਆ ਇੱਕ ਲੱਖ ਤੇ ਪੰਤਾਲੀ ਹਜ਼ਾਰ।
ਇੱਕ ਲੱਖ ਤੇ ਪੰਤਾਲੀ।
ਟਰੈਕਟਰ ਦੇਵਾਂਗੇ ਜੱਸੀ ਸਵਾ ਲੱਖ ਦਾ ਇਹ।
ਸਵਾ ਲੱਖ ਦਾ ਜੀ, ਠੀਕ ਆ।
ਤੇ ਅੱਗੇ ਹੋਰ ਲਿਆ।
ਇੱਕ ਹੋਰ ਆਸ਼ਾ ਆ ਗਿਆ ਜੀ।
ਆਸ਼ਾ ਚੈੱਕ ਕਰਾ ਦੇ ਆਸ਼ਾ ਬਾਈ।
ਹਾਂ।
ਟਰੈਕਟਰ ਆ ਪਚਾਨਵੇਂ ਮਾਡਲ।
ਪਚਾਨਵੇਂ ਮਾਡਲ।
ਤੇ ਪੰਜਾਬ ਨੰਬਰ ਆ ਟਰੈਕਟਰ ਇਹ ਵੀ ਬਠਿੰਡੇ ਦਾ ਜੱਸੀ।
ਠੀਕ ਆ, ਠੀਕ।
ਸਾਰਾ ਰੀਜਨਲ ਆ।
ਹੂੰ।
ਟਰੈਕਟਰ ਦਾ ਰੇਟ ਚੈੱਕ ਕਰਾ ਦੇ ਜੱਸੀ ਇਹਦੀ, ਇੱਕ ਲੱਖ ਤੇ ਅਠੱਤੀ ਹਜ਼ਾਰ।
ਹਾਂ।
ਟਰੈਕਟਰ ਦੇਵਾਂਗੇ ਜੱਸੀ ਇੱਕ ਲੱਖ ਤੇ ਵੀਹ ਹਜ਼ਾਰ ਦਾ ਬਾਈ।
ਲੱਖ ਤੇ ਵੀਹ ਹਜ਼ਾਰ ਦਾ ਬਾਈ।
ਅੱਗੇ ਆਪਣਾ ਚਾਰ ਸੌ ਪਚੱਤਰ ਲਿਆ ਜਾ, ਚੈੱਕ ਕਰਾ ਦੇ।
ਚਾਰ ਸੌ ਪਚੱਤਰ ਰੁਪਏ।
ਟੱਪਿਆ ਜਾ। ਇਹ ਜੱਸੀ ਟਰੈਕਟਰ ਆ ਡਬਲ ਕਲੱਚ, ਪਹਿਲਾਂ ਵੀ ਆਪਣੇ ਦੋ ਤਿੰਨ ਵੀਡੀਓ ਚ ਆਇਆ।
ਹਾਂ।
ਤੇ ਡਬਲ ਕਲੱਚ ਟਰੈਕਟਰ ਆ ਬਾਈ, ਟਾਇਰਾਂ ਦਾ ਬਿੱਲ ਮਿਲ ਜੂ ਚਾਰਾਂ ਦਾ, ਨਵੇਂ ਪਵਾਏ ਆ।
ਮਿਲ ਜੂ, ਜਮਾਂ ਹਾਂ।
ਟਰੈਕਟਰ ਦਾ ਗੇਅਰਾਂ ਦਾ ਇੰਜਨ, ਗੇਅਰਾਂ ਦਾ ਤੇਲ ਵੀ ਚੇਂਜ ਹੋਇਆਗਾ, ਇੰਜਨ ਦਾ ਵੀ ਹੋਇਆ ਤੇ ਟਰੈਕਟਰ ਦਾ ਵੀ ਹੋਇਆ।
ਹੈ। ਠੀਕ ਆ ਬਾਈ। ਠੀਕ ਆ ਬਾਈ।
ਹਰਿਆਣਾ ਨੰਬਰ ਆ ਬਾਈ, ਇਹਦੀ ਕੋਈ ਐਨਓਸੀ ਨਹੀਂ ਮਿਲਦੀ ਗੀ।
ਠੀਕ ਆ।
ਐਫੀਡੇਵਿਟ ਮਿਲੂ, ਦੋ ਹਜ਼ਾਰ ਇੱਕ ਮਾਡਲ ਆ ਟਰੈਕਟਰ।
ਠੀਕ ਆ।
ਟਰੈਕਟਰ ਦਾ ਰੇਟ ਚੈੱਕ ਕਰਾ ਦੇ ਜੱਸੀ।
ਹਾਂ। ਦੋ ਬਾਹਠ ਬਾਈ।
ਦੋ ਲੱਖ ਤੇ ਬਾਹਠ ਹਜ਼ਾਰ ਟਰੈਕਟਰ ਦਾ ਇੱਕੋ ਹੀ ਰੇਟ ਕਹਾਂਗੇ ਅਸੀਂ, ਘਟਾਇਓ ਨਾ ਇਹਦਾ।
ਹਾਂ। ਹਾਂ।
ਦੋ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਦੇਵਾਂਗੇ ਬਾਈ।
ਦੋ ਲੱਖ ਤੇ ਦਸ ਹਜ਼ਾਰ ਦਾ, ਠੀਕ ਹੈ ਜੀ।
ਦੋ ਲੱਖ ਤੇ ਦਸ ਹਜ਼ਾਰ ਦਾ।
ਹਾਂ।
ਤੇ ਟਰੈਕਟਰ ਦੀ ਫੁੱਲ ਜ਼ਿੰਮੇਵਾਰੀ ਆ ਬਾਈ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ, ਜਿੰਨੇ ਟਰੈਕਟਰ ਦਿਖਾਏ ਆਪਾਂ ਸੌਦਾ ਕਿਤੇ ਹੋ ਜੇ, ਚਾਬੀ ਨਾਲ ਹਜ਼ਾਰ ਰੁਪਏ ਛੱਡਾਂਗੇ।
ਹਾਂ। ਹਾਂ। ਹਜ਼ਾਰ ਹਜ਼ਾਰ ਰੁਪਏ ਦੀ ਛੋਟ ਬਾਈ।
ਠੀਕ ਹੈ ਬਾਈ।
ਠੀਕ ਆ।
ਤੇ ਤੂੰ ਐ ਮੰਨ ਲਾ ਸਾਰੇ ਟਰੈਕਟਰਾਂ ਮਗਰ ਘਰੇ ਆਉਂਗੇ, ਦੋ ਦੋ ਹਜ਼ਾਰ ਰੁਪਏ ਤੁਹਾਡਾ ਦਲਾਲੀ ਦਾ ਬਚੂਗਾ।
ਬਚੂਗਾ, ਬਚੂਗਾ ਜਮਾਂ।
ਠੀਕ ਹੈ ਬਾਈ।
ਹਾਂ।
ਤੇ ਜਿੰਨੇ ਟਰੈਕਟਰ ਦਿਖਾਏ ਆ, ਉਹਦਾ ਮਿਸਤਰੀ ਲੈ ਆਓ, ਤਸੱਲੀ ਨਾਲ ਟਰੈਕਟਰ ਲੈ ਜਾਓ।
ਲੈ ਜਾਓ, ਸਹੀ ਗੱਲ ਆ।
ਜੇ ਕਿਸੇ ਨੇ ਵੇਚਣਾ ਉਹ ਵੀ ਫੋਨ ਲਾ ਲੇ ਬਾਈ, ਲੈਣਾ ਉਹ ਵੀ ਫੋਨ ਲਾ ਲੇ।
ਹਾਂ। ਫੋਨ ਲਾ ਲੇ।
ਨੰਬਰ ਬੋਲਦੇ ਆ ਬਾਈ ਆਪਾਂ ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਇਕਾਨਵੇਂ।
ਠੀਕ ਆ।
ਠੀਕ ਹੈ ਬਾਈ।
ਤੇ ਬਾਈ ਪਹਿਲਾਂ ਵਾਲੀ ਵੀਡੀਓ ਨੂੰ ਸਾਡੇ ਨੂੰ ਬਹੁਤ ਪਿਆਰ ਦਿੱਤਾ।
ਤੁੱਕੀ ਕੱਢ ਦਿਓ ਬਾਈ ਵੀਡੀਓ ਹੋਰ ਤੁਹਾਨੂੰ ਘੈਂਟ ਘੈਂਟ ਲਿਆ ਕਰਾਂਗੇ।
ਹਾਂ, ਮੈਂ ਤੁਹਾਨੂੰ ਹੋਰ ਵੀ ਜ਼ਿਆਦਾ ਡਿਸਕਾਊਂਟ ਵਾਲੇ ਟਰੈਕਟਰ ਦਿਖਾਇਆ ਕਰਾਂਗੇ, ਹਨਾ।
ਬਾਕੀ ਆਪਣੇ ਰੇਟ ਜਾਇਜ਼ ਹੀ ਆ ਬਾਈ। ਫੋਰਡ ਦਾ ਰੇਟ ਬੋਲਿਆਗਾ ਤੇ ਇਹਦਾ ਬੋਲਿਆ ਡਬਲ ਕਲੱਚ ਦਾ, ਕੋਈ ਰੇਟ ਇੰਨੇ ਦਾ ਦੇ ਕੇ ਦਿਖਾਵੇ।
ਜਾਇਜ਼ ਹੀ ਹੁੰਦੇ ਆ। ਹਾਂ। ਦੇ ਕੇ ਦਿਖਾਵੇ।
ਇਹ ਵੀ ਆ।
ਇਹ ਗੱਲ ਸਹੀ ਆ।
ਤੇ ਟਰੈਕਟਰ ਬਾਈ ਚੰਗੇ ਆ, ਟਰੈਕਟਰ ਨਹੀਂ ਮਾੜੇ ਹੈਗੇ ਗੇ।
ਹਾਂ।
ਕੋਈ ਖੋਰ ਦੇ ਨਹੀਂ ਬਾਈ ਅਸੀਂ ਸਲਾਹੀ ਜਾਂਦੇ। ਬਾਕੀ ਜੋ ਕੋਲੇ ਆਉਂਗੇ ਯਾਰ ਤੁਹਾਨੂੰ ਪਤਾ ਲੱਗ ਚਲਾ ਕੇ ਦੇਖ ਲਓ।
ਪਤਾ ਲੱਗ ਹੀ ਜਾਊ। ਜਿਹੋ ਜਿਹਾ ਮੁੱਲ ਲਾਉਂਗੇ ਉਹੀ ਜਿਹੀ ਚੀਜ਼ ਵੀ ਫਿਰ ਉਹੀ ਜਿਹੀ ਹੁੰਦੀ ਹੈ, ਹਨਾ।
ਹਾਂ ਹਾਂ ਬਾਈ।
ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ ਤੇ YouTube channel ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਦੋਸਤੋ।
ਧੰਨਵਾਦ ਬਾਈ।